ਹਾਂਜੀ, ਸਤਿ ਸ਼੍ਰੀ ਅਕਾਲ ਭਰਾਵੋ। ਤੇ ਜਿਹੜੀ ਅੱਜ ਵਾਲੀ ਵੀਡੀਓ ਨਾ ਬਈ, ਇਹਨੂੰ ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਸ਼ੇਅਰ ਕਰਿਓ। ਜੇ ਤੁਹਾਨੂੰ ਲੱਗੇ ਵੀ ਠੀਕ ਆ, ਬਾਈ ਨੇ ਕੋਈ ਗੱਲ ਕੰਮ ਦੀ ਕੀਤੀ ਆ ਤਾਂ ਸ਼ੇਅਰ ਕਰਨਾ ਬਣਦਾ, ਤਾਂ ਸ਼ੇਅਰ ਕਰਿਓ। ਜੇ ਤੁਹਾਨੂੰ ਲੱਗੇ ਕਿ ਐਵੇਂ ਫਜ਼ੂਲ ਦੀਆਂ ਗੱਲਾਂ, ਤੇ ਫਿਰ ਬੇਸ਼ੱਕ ਦੀ ਸ਼ੇਅਰ ਨਾ ਕਰਿਓ। ਪਰ ਮੇਰੀ ਇੰਨੀ ਕੁ ਬੇਨਤੀ ਆ ਕਿ ਰੁਝੇਵਿਆਂ ਚੋਂ ਟਾਈਮ ਕੱਢ ਕੇ ਇਸ ਵੀਡੀਓ ਨੂੰ ਦੇਖ ਜ਼ਰੂਰ ਲਿਓ। ਖਾਸ ਕਰਕੇ ਮੇਰੀਆਂ ਭੈਣਾਂ ਇਸ ਵੀਡੀਓ ਨੂੰ ਜ਼ਰੂਰ ਦੇਖਿਓ। ਖਾਸ ਕਰਕੇ ਮੈਂ ਇਹ ਆਪਦੀਆਂ ਧੀਆਂ ਭੈਣਾਂ ਲਈ ਇੱਕ ਵੀਡੀਓ ਬਣਾ ਰਿਹਾ। ਆਪਾਂ ਅਕਸਰ ਹੀ ਦੇਖਦੇ ਹਾਂ ਵੀ ਜਦੋਂ ਕੋਈ ਕੁੜੀ ਜਵਾਨ ਹੁੰਦੀ ਆ ਤਾਂ ਉਹਦੇ ਰਿਲੇਸ਼ਨ ਦੇ ਵਿੱਚ ਜਦੋਂ ਕੋਈ ਮੁੰਡਾ ਆ ਜਾਂਦਾ ਨਾ ਬਈ, ਤਾਂ ਉਹ ਕੁੜੀ ਜਜ਼ਬਾਤਾਂ ਦੇ ਵਹਿਣ ਦੇ ਵਿੱਚ ਵਹਿ ਜਾਂਦੀ ਆ। ਕਿਉਂਕਿ ਇੱਕ ਕੁੜੀ ਦੇ ਦਿਮਾਗ ਦੇ ਵਿੱਚ ਬੜਾ ਵੱਡਾ ਵਹਿਮ ਹੁੰਦਾ ਕਿ ਜਿਹਨੂੰ ਮੈਂ ਪਿਆਰ ਕਰ ਰਹੀ ਹਾਂ, ਜੇ ਮੈਂ ਇਸ ਇਨਸਾਨ ਦਾ ਕਹਿਣਾ ਨਾ ਮੰਨਿਆ ਤਾਂ ਇਹ ਸੋਚੂਗਾ ਕਿ ਇਹ ਕੁੜੀ ਮੈਨੂੰ ਪਿਆਰ ਨਹੀਂ ਕਰਦੀ, ਇਹਦੇ ਦਿਲ 'ਚ ਮੇਰੇ ਲਈ ਕੋਈ ਥਾਂ ਨਹੀਂ, ਇਹ ਮੇਰਾ ਕਹਿਣਾ ਨਹੀਂ ਮੰਨਦੀ। ਪਰ ਉਸ ਕੁੜੀ ਨੂੰ ਇਹ ਨਹੀਂ ਪਤਾ ਹੁੰਦਾ ਕਿ ਜਿਹੜੇ ਇਨਸਾਨ ਅੱਜ ਤੁਹਾਨੂੰ ਇਹ ਕਹਿ ਰਿਹਾ ਕਿ ਤੁਸੀਂ ਮੇਰੇ ਨਾਲ ਆਹ ਕਰੋ, ਉਹ ਕਰੋ, ਉਹ ਤੁਹਾਡੇ ਜਜ਼ਬਾਤਾਂ ਦੇ ਨਾਲ ਖੇਡ ਰਿਹਾ ਹੁੰਦਾ। ਉਹ ਤੁਹਾਡੇ ਜਜ਼ਬਾਤਾਂ ਦੇ ਨਾਲ ਖੇਡ ਰਿਹਾ ਹੁੰਦਾ ਕਿਉਂਕਿ ਉਹਦੀ ਭੁੱਖ ਤੁਹਾਡੇ ਜਿਸਮ ਤੱਕ ਹੁੰਦੀ ਹੈ, ਨਾ ਕਿ ਤੁਹਾਡੀ ਰੂਹ ਤੱਕ। ਪਰ ਕੁਝ ਕੁ ਕੁੜੀਆਂ ਕੀ ਕਰਦੀਆਂ ਕਿ ਇੰਨਾ ਕੁ ਜ਼ਿਆਦਾ ਉਸ ਜਜ਼ਬਾਤਾਂ ਨੂੰ ਸੀਰੀਅਸ ਲੈ ਲੈਂਦੀਆਂ, ਇੰਨਾ ਕੁ ਜ਼ਿਆਦਾ ਆਪਦੇ ਦਿਲ ਦੇ ਵਿੱਚ ਭੁਲੇਖਾ ਪਾਲ ਲੈਂਦੀਆਂ ਨੇ ਕਿ ਜਿਹੜਾ ਇਨਸਾਨ ਸਾਨੂੰ ਪਿਆਰ ਕਰਦਾ, ਸਾਡੇ ਲਈ ਸਾਰਾ ਕੁਝ ਇਹੀ ਆ। ਤਾਂ ਜਦੋਂ ਮੁੰਡਾ ਕਹਿੰਦਾ ਕਿ ਮੇਰੇ ਨਾਲ ਇਹ ਕਰ, ਉਹ ਕਰ, ਤਾਂ ਕੁੜੀ ਜਜ਼ਬਾਤੀ ਹੋ ਕੇ ਮੁੰਡੇ ਨਾਲ ਸਾਰਾ ਕੁਝ ਕਰਨ ਲਈ ਰਜ਼ਾਮੰਦੀ ਹੋ ਜਾਂਦੀ ਆ ਤੇ ਕੁੜੀ ਉਹ ਸਾਰੀਆਂ ਹੱਦਾਂ ਟੱਪ ਜਾਂਦੀ ਆ ਜਿਹੜੀਆਂ ਉਹਨੂੰ ਕਦੇ ਵੀ ਨਹੀਂ ਟੱਪਣੀਆਂ ਚਾਹੀਦੀਆਂ। ਪਰ ਉਸ ਚੀਜ਼ ਦਾ ਹਰਜਾਨਾ ਕਿਹਨੂੰ ਭੁਗਤਣਾ ਪੈਂਦਾ? ਉਸ ਚੀਜ਼ ਦਾ ਹਰਜਾਨਾ ਉਹਦੇ ਮਾਂ ਪਿਓ ਨੂੰ, ਉਹਦੇ ਭਰਾਵਾਂ ਨੂੰ ਭੁਗਤਣਾ ਪੈਂਦਾ। ਕਿਉਂਕਿ ਹਮੇਸ਼ਾ ਇੱਕ ਗੱਲ ਯਾਦ ਰੱਖਿਓ, ਜਿਹੜੇ ਮਾਂ ਪਿਓ ਨੇ ਤੁਹਾਨੂੰ ਪਾਲਿਆ ਪੋਸਿਆ, ਜਿਹੜੇ ਪਿਓ ਨੇ ਇੱਕ ਧੀ ਦੀਆਂ ਰੀਝਾਂ ਪੂਰੀਆਂ ਕਰਨ ਲਈ ਆਪਦੀਆਂ ਰੀਝਾਂ ਨੂੰ ਅੱਗ ਲਾਤੀ, ਜਿਹੜੇ ਪਿਓ ਨੇ ਆਪਦੀ ਧੀ ਦੇ ਚਾਵਾਂ ਨੂੰ ਪੂਰਾ ਕਰਨ ਲਈ ਆਪਦੇ ਚਾਵਾਂ ਦਾ ਗਲ ਘੁੱਟਤਾ, ਉਸ ਤੋਂ ਵੱਡਾ ਇਨਸਾਨ ਦੁਨੀਆ ਤੇ ਕੋਈ ਨਹੀਂ ਹੋਊਗਾ ਤੁਹਾਨੂੰ ਪਿਆਰ ਕਰਨ ਵਾਲਾ। ਪਰ ਜਦੋਂ ਤੁਸੀਂ ਜਜ਼ਬਾਤਾਂ ਦੇ ਵਿੱਚ ਵਹਿ ਕੇ ਕਿਸੇ ਨਾਲ ਸਾਰੀਆਂ ਹੱਦਾਂ ਟੱਪ ਜਾਂਦੇ ਹੋ, ਤਾਂ ਤੁਸੀਂ ਆਪਦੇ ਪਿਓ ਦੀ ਪੱਗ ਤੇ ਬਹੁਤ ਵੱਡਾ ਕਲੰਕ ਲਾ ਦਿੰਦੇ ਹੋ, ਆਪਦੇ ਪਿਓ ਦੀ ਮੂੰਹ ਤੇ ਬਹੁਤ ਵੱਡੀ ਕਾਲਖ ਮਲ ਦਿੰਦੇ ਹੋ। ਇੱਕ ਗੱਲ ਮੇਰੀਆਂ ਭੈਣੋ ਯਾਦ ਰੱਖਿਓ ਕਿ ਕੱਪੜੇ ਤੇ ਲੱਗਿਆ ਦਾਗ ਤਾਂ ਮਿਟ ਸਕਦਾ, ਪਰ ਇੱਜ਼ਤਾਂ ਨੂੰ ਲੱਗੇ ਦਾਗ ਕਦੇ ਨਹੀਂ ਮਿਟਦੇ ਹੁੰਦੇ।
ਤੇ ਇਹ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਇੱਕ ਪਿਓ ਤੋਂ ਵੱਧ ਕੇ ਇੱਕ ਧੀ ਨੂੰ ਕੋਈ ਵੀ ਦੁਨੀਆ ਤੇ ਪਿਆਰ ਕਰਨ ਵਾਲਾ ਨਹੀਂ ਜੰਮਿਆ। ਬੇਸ਼ੱਕ ਇੱਕ ਧੀ ਦਾ ਵਿਆਹ ਵੀ ਹੋ ਜਾਂਦਾ, ਘਰ ਵਾਲਾ ਵੀ ਬਣ ਜਾਂਦਾ, ਪਰ ਇੱਕ ਧੀ ਲਈ ਜੇ ਕੋਈ ਜਾਨ ਦੇ ਸਕਦਾ ਤਾਂ ਉਹ ਉਹਦਾ ਪਿਓ ਹੋਊਗਾ, ਉਹਦਾ ਮਾਂ ਜਾਂ ਉਹਦਾ ਪਿਓ ਹੋ ਸਕਦਾ। ਕਿਉਂਕਿ ਪਿਓ ਦਾ ਆਪਦੀ ਧੀ ਨਾਲ ਇੰਨਾ ਕੁ ਜ਼ਿਆਦਾ ਪਿਆਰ ਹੁੰਦਾ ਵੀ ਰੱਬ ਨਾ ਕਰੇ ਜੇ ਕਿਸੇ ਧੀ ਨੂੰ ਕੁਝ ਹੋ ਜਾਂਦਾ ਤਾਂ ਜੇ ਉਸ ਧੀ ਦੇ ਵਿੱਚ ਸਾਹ ਪੈ ਕੇ ਉਹ ਜਿਉਂਦੀ ਹੋਵੇ ਨਾ, ਤਾਂ ਪਿਓ ਕਹਿ ਸਕਦਾ ਕਿ ਮੇਰੇ ਸਾਹ ਕੱਢ ਕੇ ਮੇਰੀ ਧੀ ਦੇ ਵਿੱਚ ਪਾ ਦਿਓ, ਇਹਨੂੰ ਜਿਉਂਦੀ ਕਰ ਦਿਓ। ਇੱਥੋਂ ਤੱਕ ਪਿਓ ਇੱਕ ਧੀ ਦੇ ਲਈ ਬਲੀਦਾਨ ਦੇ ਸਕਦਾ। ਪਰ ਕੁਛ ਕੁ ਧੀਆਂ ਜਦੋਂ ਜਵਾਨ ਹੁੰਦੀਆਂ ਨੇ ਤਾਂ ਉਹ ਆਪਦੇ ਪਿਓ ਨੂੰ ਬਿਲਕੁਲ ਹੀ ਭੁੱਲ ਜਾਂਦੀਆਂ ਨੇ ਤੇ ਇੱਕ ਚੰਦ ਕੁ ਮਹੀਨਿਆਂ ਦੇ ਪਿਆਰ ਨੂੰ ਆਪਦੀ ਜ਼ਿੰਦਗੀ ਸਮਝਣ ਲੱਗ ਜਾਂਦੀਆਂ ਨੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਜਿਹੜੇ ਇਹ ਰਿਸ਼ਤੇ ਨੇ, ਇਹ ਸਿਰਫ ਜਿਸਮਾਂ ਤੱਕ ਰਿਸ਼ਤੇ ਨੇ ਤੇ ਜਿਹੜੇ ਜਿਸਮਾਂ ਦੇ ਰਿਸ਼ਤੇ ਨੇ, ਇਹ ਤਾਂ ਵਿਆਹ ਤੋਂ ਬਾਅਦ ਵੀ ਨਿਭਦੇ ਰਹਿੰਦੇ ਨੇ। ਪਰ ਮੇਰਾ ਵੀਡੀਓ ਪਾਉਣ ਦਾ ਇੱਕ ਇਹੀ ਮਕਸਦ ਸੀਗਾ ਕਿ ਭੈਣੋ ਦੇਖੋ, ਪੈਸਾ ਗਿਆ ਵੀ ਮੁੜ ਆਉਂਦਾ, ਕੋਈ ਵੱਡਾ ਨੁਕਸਾਨ ਹੋ ਜੇ ਉਹਦੀ ਵੀ ਕਦੇ ਨਾ ਕਦੇ ਭਰਪਾਈ ਹੋ ਜਾਂਦੀ ਹੈ, ਪਰ ਇੱਜ਼ਤ ਗਈ ਕਦੇ ਵੀ ਨਹੀਂ ਮੁੜਦੀ, ਇੱਜ਼ਤ ਗਈ ਕਦੇ ਵੀ ਨਹੀਂ ਮੁੜਦੀ। ਇਸ ਕਰਕੇ ਜੇ ਮੰਨ ਲਓ, ਮੈਂ ਇਹ ਨਹੀਂ ਕਹਿੰਦਾ ਵੀ ਕੋਈ ਲਵ ਮੈਰਿਜ ਨਾ ਕਰਵਾਵੇ, ਮੇਰਾ ਕਹਿਣ ਦਾ ਮਤਲਬ ਇਹ ਆ ਕਿ ਜਿਹੜੀਆਂ ਹੱਦਾਂ ਨੇ ਉਹ ਹੱਦਾਂ ਨੂੰ ਨਾ ਟੱਪੋ। ਮੰਨ ਲਓ ਵਿਆਹ ਤੋਂ ਪਹਿਲਾਂ ਉਹਨਾਂ ਹੱਦਾਂ ਨੂੰ ਨਾ ਟੱਪੋ ਜਿਹੜੀਆਂ ਕਿ ਤੁਹਾਡੇ ਖਾਨਦਾਨ ਤੇ ਧੱਬਾ ਬਣ ਕੇ ਲੱਗ ਜਾਣ। ਜੇ ਇੱਕ ਪੁੱਤ ਮਾੜਾ ਨਿਕਲੇ ਤਾਂ ਉਹਦਾ ਨੁਕਸਾਨ ਸਿਰਫ ਇੱਕ ਪੀੜ੍ਹੀ ਹੀ ਝੱਲਦੀ ਆ, ਇੱਕ ਪੀੜ੍ਹੀ ਤੱਕ ਹੀ ਉਹ ਨੁਕਸਾਨ ਪਹੁੰਚਦਾ। ਪਰ ਜੇ ਇੱਕ ਧੀ ਮਾੜਾ ਕਦਮ ਚੱਕ ਲੈਂਦੀ ਆ ਤਾਂ ਉਹਦਾ ਨੁਕਸਾਨ, ਉਹਦਾ ਖਮਿਆਜਾ ਕਈ ਪੀੜ੍ਹੀਆਂ ਨੂੰ ਭੁਗਤਣਾ ਪੈਂਦਾ, ਗਾਂਹ ਉਹਦੇ ਬਾਲ ਬੱਚਿਆਂ ਨੂੰ ਵੀ ਭੁਗਤਣਾ ਪੈਂਦਾ। ਪੜਦਾਦੇ ਦੇ ਕੀਤੇ ਕੰਮ, ਮਾੜੇ ਕੀਤੇ ਕੰਮ ਗਾਂਹ ਉਹਦੇ ਪੋਤਰੇ ਪੜੋਤਰਿਆਂ ਤੱਕ ਵੀ ਉਹ ਤੁਰੇ ਆਉਂਦੇ ਆ। ਜਿਹੜਾ ਕਲੰਕ ਮੱਥੇ ਤੇ ਇੱਕ ਵਾਰੀ ਲੱਗ ਜਾਂਦਾ, ਉਹ ਕਦੇ ਮਿਟਦਾ ਨਹੀਂ ਹੁੰਦਾ। ਬੇਸ਼ੱਕ ਬੰਦਾ ਦੁਨੀਆ ਤੋਂ ਚਲਾ ਜਾਵੇ, ਪਰ ਜਿਹੜਾ ਉਹ ਕਲੰਕ ਲਾ ਕੇ ਗਿਆ ਹੁੰਦਾ, ਉਹ ਗਾਂਹ ਉਹਦੀ ਆਉਣ ਵਾਲੀ ਨਸਲ ਦੇ ਮੱਥੇ ਤੇ ਲੱਗ ਜਾਂਦਾ। ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਦੇਖੋ, ਜਜ਼ਬਾਤਾਂ ਦੇ ਵਿੱਚ ਨਾ ਵਹੋ, ਕੋਈ ਦਿਲ ਦੇ ਵਿੱਚ ਐਡਾ ਭੁਲੇਖਾ ਨਾ ਪਾਲੋ ਕਿ ਜਿਹੜਾ ਮੁੰਡਾ ਅੱਜ ਸਾਡੇ ਨਾਲ ਕਸਮਾਂ ਖਾ ਰਿਹਾ, ਵਾਅਦੇ ਕਰ ਰਿਹਾ ਵੀ ਉਹ ਸਾਰੀ ਉਮਰ ਸਾਡੇ ਨਾਲ ਨਿਭੂਗਾ। ਨਹੀਂ, ਇਹ ਭੁਲੇਖਾ ਤੁਹਾਡਾ। ਜਿੱਥੇ ਤੁਹਾਡੇ ਪਿਓ ਨੇ ਤੁਹਾਡੇ ਲਈ ਖੜ ਜਾਣਾ, ਉੱਥੇ ਮੇਰੇ ਹਿਸਾਬ ਨਾਲ ਕੋਈ ਵੀ ਨਹੀਂ ਖੜ ਸਕਦਾ। ਇੱਕ ਧੀ ਨਾਲ ਜਿੱਥੇ ਪਿਓ ਖੜ ਸਕਦਾ ਨਾ, ਉੱਥੇ ਦੁਨੀਆ ਤੇ ਕੋਈ ਦੂਜਾ ਇਨਸਾਨ ਨਹੀਂ ਖੜ ਸਕਦਾ। ਇੱਕ ਪਿਓ ਨੇ ਆਪਦੀ ਧੀ ਦੇ ਚਾਵਾਂ ਨੂੰ ਪੂਰਾ ਕਰਨ ਲਈ ਪਤਾ ਨਹੀਂ ਕਿੰਨੇ ਕੁ ਆਪਦੇ ਸੁਪਨਿਆਂ ਨੂੰ ਅੰਦਰੋਂ ਅੰਦਰ ਹੀ ਮਾਰ ਦਿੱਤਾ ਹੁੰਦਾ, ਕਿਉਂਕਿ ਉਹਨੂੰ ਇਹ ਹੁੰਦਾ ਕਿ ਮੇਰੀ ਧੀ ਆ, ਬੜੇ ਚਾਵਾਂ ਦੇ ਨਾਲ ਉਸ ਧੀ ਨੂੰ ਪੜ੍ਹਾਉਂਦਾ ਲਿਖਾਉਂਦਾ, ਇੱਥੋਂ ਤੱਕ ਕਿ ਆਪਦੇ ਮੂੰਹ ਚੋਂ ਵੀ ਬੁਰਕੀ ਕੱਢ ਕੇ ਆਪਦੀ ਧੀ ਦੇ ਮੂੰਹ 'ਚ ਪਾ ਦਿੰਦਾ ਕਿ ਮੇਰੀ ਧੀ ਨਾ ਭੁੱਖੀ ਰਹਿ ਜੇ, ਬੇਸ਼ੱਕ ਮੈਂ ਭੁੱਖਾ ਰਹਿ ਜਾਂ, ਕੋਈ ਗੱਲ ਨਹੀਂ।
ਤਾਂ ਕਿਰਪਾ ਕਰਕੇ ਇੰਨਾ ਕੁ ਜ਼ਰੂਰ ਸੋਚਿਆ ਕਰੋ ਕਿ ਅਸੀਂ ਜਿਹੜੀ ਹੱਦ ਟੱਪਣ ਜਾ ਰਹੇ ਹਾਂ, ਉਹਦਾ ਖਮਿਆਜਾ ਸਾਡੇ ਪਿਓ ਨੂੰ ਕਿੱਡਾ ਭੁਗਤਣਾ ਪਊਗਾ। ਬੜੇ ਪਿਓਆਂ ਨੇ ਆਤਮ ਹੱਤਿਆ ਵੀ ਕੀਤੀ ਵਿਚਾਰਿਆਂ ਨੇ, ਕਿਸੇ ਨੇ ਸਪਰੇਅ ਪੀ ਕੇ ਮਰ ਗਿਆ, ਕੋਈ ਨਹਿਰ 'ਚ ਛਾਲ ਮਾਰ ਗਿਆ, ਕਿਸੇ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ। ਤਾਂ ਜਦੋਂ ਉਹਨਾਂ ਪਿੱਛੇ ਕਾਰਨਾਂ ਦਾ ਪਤਾ ਲੱਗਿਆ, ਕਾਰਨ ਕੀ ਸੀਗਾ ਕਿ ਧੀ ਨੇ ਗਲਤ ਕਦਮ ਚੱਕ ਲਿਆ। ਇਸ ਕਰਕੇ ਮੇਰਾ ਵੀਡੀਓ ਪਾਉਣ ਦਾ ਸਿਰਫ ਇੱਕ ਸੁਨੇਹਾ ਹੀ ਦੇਣਾ ਚਾਹੁੰਦਾ ਸੀ। ਮੈਂ ਸੋਚਿਆ ਕਿ ਸ਼ਾਇਦ ਵੀ ਜੇ ਮੈਨੂੰ ਕੁਛ ਕੁ ਭੈਣ ਭਰਾ ਸੁਣਦੇ ਆ ਤਾਂ ਹੋ ਸਕਦਾ ਕਿ ਮੇਰਾ ਮੈਸੇਜ ਉਹਨਾਂ ਧੀਆਂ ਤੱਕ ਵੀ ਚਲਾ ਜਾਵੇ ਜੋ ਇਸ ਰਾਹ ਤੇ ਤੁਰ ਰਹੀਆਂ ਨੇ ਜਾਂ ਤੁਰਨ ਬਾਰੇ ਸੋਚ ਰਹੀਆਂ ਨੇ। ਬਹੁਤ ਕੁੜੀਆਂ ਇਹੋ ਜਿਹੀਆਂ ਵੀ ਦੇਖੀਆਂ ਜਿਹੜੀਆਂ ਘਰੋਂ ਭੱਜ ਕੇ ਵਿਆਹ ਕਰਾ ਲੈਂਦੀਆਂ ਨੇ, ਪਰ ਉਹਨਾਂ ਨੇ ਕਦੀ ਇਹ ਨਹੀਂ ਸੋਚਿਆ ਕਿ ਜਿਹੜੇ ਪਿਓ ਨੇ ਸਾਡੀ ਉਂਗਲ ਫੜ ਕੇ ਸਾਨੂੰ ਤੁਰਨਾ ਸਿਖਾਇਆ, ਮੋਢਿਆਂ ਤੇ ਬਿਠਾ ਬਿਠਾ ਕੇ ਝੂਟੇ ਦਿੱਤੇ, ਇੱਥੋਂ ਤੱਕ ਕਿ ਸਾਡੀਆਂ ਲਾਲਾਂ ਚੱਟੀਆਂ, ਪੋਟੀਆਂ ਤੱਕ ਸਾਫ਼ ਕੀਤੀਆਂ, ਜਦੋਂ ਤੁਸੀਂ ਘਰ ਤੋਂ ਭੱਜ ਕੇ ਵਿਆਹ ਕਰਾ ਲੈਂਦੇ ਹੋ ਤਾਂ ਕਦੇ ਸੋਚਿਆ ਕਿ ਉਸ ਪਿਓ ਦੇ ਕੀ ਬੀਤਦੀ ਆ? ਉਹ ਪਿੰਡ ਦੇ ਵਿੱਚ ਮੂੰਹ ਦਿਖਾਉਣ ਜੋਗਾ ਨਹੀਂ ਰਹਿੰਦਾ, ਇੱਥੋਂ ਤੱਕ ਕਿ ਉਹ ਪੰਚਾਇਤ ਦੇ ਵਿੱਚ ਬੰਦਿਆਂ ਦੇ ਵਿੱਚ ਬਹਿ ਕੇ ਗੱਲ ਕਰਨ ਜੋਗਾ ਨਹੀਂ ਰਹਿੰਦਾ ਵਿਚਾਰਾ। ਉਹ ਉਸੇ ਦਿਨ ਤੋਂ ਹੀ ਲਾਸ਼ ਬਣ ਜਾਂਦਾ, ਇੱਕ ਜਿਉਂਦੀ ਤੁਰਦੀ ਫਿਰਦੀ ਲਾਸ਼ ਬਣ ਜਾਂਦਾ, ਜਿਸ ਦਿਨ ਤੋਂ ਧੀ ਗਲਤ ਕਦਮ ਚੱਕ ਲੈਂਦੀ ਆ। ਸਿਆਣੇ ਕਹਿੰਦੇ ਆ ਵੀ ਧੀਆਂ ਘਰ ਦੀਆਂ ਇੱਜ਼ਤਾਂ ਹੁੰਦੀਆਂ ਨੇ। ਪੁੱਤ ਮਾੜਾ ਨਿਕਲ ਜੇ ਉਹਦਾ ਐਡਾ ਵੱਡਾ ਮਿਹਣਾ ਨਹੀਂ ਹੁੰਦਾ ਸਮਾਜ ਦੇ ਵਿੱਚ, ਪਰ ਜੇ ਧੀ ਮਾੜੀ ਨਿਕਲ ਜੇ ਤਾਂ ਉਹਦਾ ਮਿਹਣਾ ਬਹੁਤ ਵੱਡਾ ਹੁੰਦਾ, ਜੋ ਕਿ ਕਈ ਪੀੜ੍ਹੀਆਂ ਨੂੰ ਉਹ ਹੰਢਾਉਣਾ ਪੈਂਦਾ ਉਹ ਮਿਹਣਾ। ਇਸ ਕਰਕੇ ਭੈਣੋ ਦੇਖੋ, ਮੈਂ ਕੋਈ ਏਡਾ ਬਾਹਲਾ ਵੀ ਸਿਆਣਾ ਨਹੀਂ, ਮੈਂ ਇੱਕ ਰਾਈਟਰ ਬੰਦਾ, ਪਰ ਮੈਂ ਥੋੜ੍ਹਾ ਜਿਹਾ ਜਜ਼ਬਾਤੀ ਬੰਦਾ, ਮੈਂ ਬੜਾ ਕੁਝ ਲਿਖਦਾ, ਤਾਂ ਮੈਨੂੰ ਲੱਗਿਆ ਕਿ ਇਹ ਚੀਜ਼ ਵੀ ਜ਼ਰੂਰ ਸਾਹਮਣੇ ਲੈ ਕੇ ਆਉਣੀ ਚਾਹੀਦੀ ਹੈ, ਹਨਾ, ਵੀ ਹੋ ਸਕਦਾ ਕੁਝ ਕੁੜੀਆਂ ਇਸ ਰਾਹ ਤੇ ਤੁਰ ਰਹੀਆਂ ਹੋਣ ਜਾਂ ਤੁਰਨ ਬਾਰੇ ਸੋਚ ਰਹੀਆਂ ਹੋਣ, ਤਾਂ ਉਹ ਆਹ ਵੀਡੀਓ ਦੇਖ ਕੇ ਸ਼ਾਇਦ ਇਹ ਫੈਸਲਾ ਲੈ ਲੈਣ ਕਿ ਨਹੀਂ, ਇਹ ਰਾਹ ਗਲਤ ਆ, ਇਸ ਰਾਹ ਤੇ ਸਾਨੂੰ ਨਹੀਂ ਤੁਰਨਾ ਚਾਹੀਦਾ। ਸ਼ੇਅਰ ਕਰਨਾ ਜਾਂ ਨਾ ਕਰਨਾ ਉਹ ਤੁਹਾਡੀ ਮਰਜ਼ੀ ਆ, ਪਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹੋ ਜਿਹੀਆਂ ਵੀਡੀਓ ਸਮਾਜ ਦੇ ਵਿੱਚ ਆਉਣੀਆਂ ਬਹੁਤ ਜ਼ਿਆਦਾ ਜ਼ਰੂਰੀ ਆ ਜਾਂ ਨਹੀਂ ਜ਼ਰੂਰੀ। ਕਿਉਂਕਿ ਹੁਣ ਜਿੰਨਾ ਜ਼ਿਆਦਾ ਜ਼ਮਾਨਾ ਐਡਵਾਂਸ ਹੋ ਰਿਹਾ, ਜਿੰਨਾ ਜ਼ਿਆਦਾ ਸੋਸ਼ਲ ਮੀਡੀਆ ਦਾ ਯੁੱਗ ਤੇਜ਼ੀ ਨਾਲ ਵੱਧ ਰਿਹਾ, ਉਸੇ ਤਰੀਕੇ ਨਾਲ ਜਿਹੜੀ ਇੱਜ਼ਤਾਂ ਦੀ ਕੀਮਤ ਆ ਉਹ ਬੜੀ ਤੇਜ਼ੀ ਨਾਲ ਥੱਲੇ ਡਿੱਗਦੀ ਜਾ ਰਹੀ ਆ। ਪਰ ਸਿਆਣੇ ਕਹਿੰਦੇ ਆ, ਪੈਸਾ ਬੇਸ਼ੱਕ ਬੰਦੇ ਕੋਲ ਘੱਟ ਹੋਵੇ, ਰੋਟੀ ਬੇਸ਼ੱਕ ਘਰੇ ਬੰਦੇ ਦੇ ਇੱਕ ਟਾਈਮ ਪੱਕਦੀ ਹੋਵੇ, ਪਰ ਸਮਾਜ ਦੇ ਵਿੱਚ ਬੰਦੇ ਦੀ ਇੱਜ਼ਤ ਹੋਣੀ ਬਹੁਤ ਜ਼ਰੂਰੀ ਹੈ। ਇਸ ਕਰਕੇ ਮੈਂ ਹੱਥ ਜੋੜ ਕੇ ਇੱਕੋ ਗੱਲ ਕਹਿਣਾ ਮੇਰੀਆਂ ਧੀਆਂ ਨੂੰ ਤੇ ਮੇਰੀਆਂ ਭੈਣਾਂ ਨੂੰ, ਕਦੇ ਵੀ ਜਜ਼ਬਾਤਾਂ ਦੇ ਵਿੱਚ ਵਹਿ ਕੇ ਉਹ ਹੱਦਾਂ ਨਾ ਟੱਪੋ ਜਿਹੜੀਆਂ ਤੁਹਾਡੇ ਪਿਓ ਦੀ ਪੱਗ ਨੂੰ ਮਿੱਟੀ ਦੇ ਵਿੱਚ ਰੋਲ ਦੇਣ, ਜਿਹੜੀਆਂ ਤੁਹਾਡੇ ਪਿਓ ਦੇ ਮੂੰਹ ਤੇ ਕਾਲਖ ਮਲ ਦੇਣ। ਤੇ ਮੈਂ ਫਿਰ ਦੁਬਾਰਾ ਕਹਿਣਾ, ਕੱਪੜੇ ਦੇ ਲੱਗੇ ਦਾਗ ਮਿਟ ਜਾਂਦੇ ਆ, ਪਰ ਇੱਜ਼ਤਾਂ ਨੂੰ ਲੱਗੇ ਦਾਗ ਕਦੇ ਨਹੀਂ ਮਿਟਦੇ, ਇਹ ਪੀੜ੍ਹੀਆਂ ਤੱਕ ਮੱਥੇ ਤੇ ਕਲੰਕ ਲੱਗੇ ਰਹਿੰਦੇ ਆ। ਅੱਗੇ ਫੈਸਲਾ ਮੇਰੀਓ ਭੈਣੋ ਤੁਹਾਡੇ ਹੱਥ 'ਚ ਆ। ਵੀਡੀਓ ਦੇਖਣ ਲਈ ਬਾਈ ਬਹੁਤ ਬਹੁਤ ਧੰਨਵਾਦ।